ਮੈਂ ਅੱਜ ਸ਼ਾਮ ਰਸੋਖਾਨਾ ਸ਼੍ਰੀ ਨਾਮ ਕਮਲ ਰਾਜਾ ਸਾਹਿਬ ਜੀ ਦੇ ਪਵਿੱਤਰ ਸਥਾਨ ਤੇ ਮੈਂ ਇੱਥੇ ਪਹੁੰਚਿਆ ਜਿੱਥੇ ਕੱਲ ਦੋ ਦਿਨ ਪਹਿਲੇ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਬਹੁਤ ਹੀ ਮਾੜਾ ਬਿਆਨ ਐਜੀ ਪਵਿੱਤਰ ਸਥਾਨ ਬਾਰੇ ਉਹਨਾਂ ਨੇ ਕਹੋ ਲਿਆ ਇੱਕ ਬਹੁਤ ਹੀ ਪਵਿੱਤਰ ਜਗ੍ਹਾ ਜਿੱਥੇ ਹਜ਼ਾਰਾਂ ਲੱਖਾਂ ਲੋਕਾਂ ਦੀ ਆਸਥਾ ਜੁੜੀ ਹੈ ਜਿੱਥੇ ਲਗਾਤਾਰ ਲੜੀਵਾਜ਼ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ ਪਾਠ ਹੁੰਦੇ ਆ ਖੰਡ ਪਾਠ ਸਾਹਿਬ ਹੁੰਦੇ ਆ ਤੇ ਲੱਖਾਂ ਲੋਕ ਇੱਥੇ ਆ ਕੇ ਅਰਦਾਸਾਂ ਕਰਦੇ ਆ ਆਪਣੀ ਮੰਤਾ ਮੰਗਦੇ ਆ ਬੜੇ ਦੁੱਖ ਨਾਲ ਕਹਿਣਾ ਚਾਹਣਾ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਇੰਨੇ ਥੱਲੇ ਗਿਰ ਗਏ ਤੁਸੀਂ ਪਿਛਲੇ 10 ਸਾਲ ਤੋਂ ਸਿਆਸਤ ਹੋ ਰਹੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬੇਅਦਬੀ ਦਾ ਨਾਂ ਦੇ ਕੇ ਸਿਆਸਤ ਗੁਰੂ ਸਾਹਿਬ ਦੇ ਨਾਂ ਤੇ ਕਰਨੀ ਇੱਕ ਬਹੁਤ ਵੱਡੀ ਪਾਪ ਹੈ ਤੇ ਉਹ ਲਿਮਟ ਕਰਾਸ ਹੋ ਗਈ ਜਦੋਂ ਅੱਜ ਸਟੇ ਮਿਨਿਸਟਰ ਨੇ ਆਪਣੇ ਹੰਕਾਰ ਦਿਖਾਉਣ ਵਾਸਤੇ ਕਿ ਮੈਂ ਇੱਕ ਸੰਸਥਾ ਤੇ ਬਿਨਗੈਰ ਸੋਚੇ ਸਮਝੇ ਹਮਲਾ ਕੀਤਾ ਦੇਖੋ ਆ ਜੀ ਪਵਿੱਤਰ ਸਥਾਨ ਹੈ ਜਿੱਥੇ ਬਹੁਤ ਹਰ ਸਾਲ ਸੰਤ ਮਹਾਪੁਰ ਕੇ ਇੱਥੇ ਆ ਕੇ ਇਸ ਮਗਮਾ ਚ ਹਿੱਸਾ ਲੈਂਦੇ ਆ ਮੈਂ ਵੀ ਕਈ ਵਾਰ ਆਇਆ ਇੱਥੇ ਦੁਆਬੇ ਦੇ ਸਾਰੀ ਲੀਡਰਸ਼ਿਪ ਪੰਜਾਬ ਦੀ ਸਾਰੀ ਲੀਡਰਸ਼ਿਪ ਬਾਹਰੋਂ ਐਨ ਆਰ ਆਈ ਲੋਕਾਂ ਦੇ ਹੈ ਅਫਸੋਸ ਇਸ ਗੱਲ ਦਾ ਹੈ ਮੈਨੂੰ ਜਿਹੜੀ ਕਮੇਟੀ ਐ ਇਸ ਕਮੇਟੀ ਨੇ ਦੱਸਿਆ ਕੀ ਪੁਲਸ ਆਈ ਜਿਵੇਂ ਕਿਸੇ ਤੇ ਹਮਲਾ ਕਰਨਾ ਹੁੰਦਾ ਕੋਈ ਗੁਰਸਿੱਖ ਨੀ ਉਹਦੇ ਪੁਲਸ ਵਿੱਚ ਸੀ ਮੁਲਾਜ਼ਮਾਂ ਵਿੱਚ ਇੱਕ ਇੱਕ ਮਹਾਰਾਜ ਦੇ ਸਰੂਪ ਤੇ ਉਹ ਤਾਂ ਨੇ ਫੋਟੋਆਂ ਲੈਂਤੀਆਂ ਐ ਦੇਖ ਰਹੇ ਸੀ ਜਿਵੇਂ ਕੋਈ ਪਤਾ ਨਹੀਂ ਗਲਬਜ਼ ਨਹੀਂ ਮੇਰੇ ਕੋਲੇ ਕਹਿਣਾ ਇਹ ਤੋਂ ਵੱਡ ਬੇਅਦਬੀ ਕੀ ਹੈ ਕੋਈ ਸਤਕਾਰ ਨਾਲ ਨਹੀਂ ਕੁਝ ਕਰ ਰਹੇ ਸੀ ਉਹਦੇ ਬਾਅਦ ਹਰ ਸਰੂਪ ਨੂੰ ਇਹਨਾਂ ਨੇ ਦੇਖਿਆ ਇਹ ਤੋਂ ਮੜਾ ਕੰਮ ਕੀ ਹੋ ਸਕਦਾ ਆਪਾਂ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੇ ਗੁਰੂ ਆਪਣੇ ਗੁਰੂ ਹੈ ਆਪਾਂ ਸਤਕਾਰ ਨਾਲ ਸਾਰਾ ਸਿਰ ਝੁਕਦਾ ਹੈ ਹਰ ਹਰ ਸਿੱਖ ਦਾ ਬਗੈਰ ਸਿੱਖ ਵੀ ਸਾਰੇ ਸਤ ਤੇ ਇਹਨਾਂ ਨੇ ਐ ਹਮਲਾ ਕੀਤਾ ਜਿਵੇਂ ਕਿਸੇ ਐਜੇ ਕਰਤੇ ਕਰਨਾ ਹੁੰਦਾ ਇਹ ਤੋਂ ਵੱਡਾ ਪਾਪ ਨਹੀਂ ਹੋ ਸਕਦਾ ਨਾਲੇ ਵੱਡੀ ਗੱਲ ਹੋਰ ਮੈਂ ਜਦੋਂ ਇੱਥੇ ਹੁਣੀ ਪਹੁੰਚੇ ਹੈ ਮੈਨੂੰ ਮੈਨੇਜਮੈਂਟ ਕਮੇਟੀ ਵਾਲੇ ਦੱਸ ਰਹੇ ਸੀ ਪੁਲਸਾਂ ਵਾਲਿਆਂ ਨੇ ਇਹਨਾਂ ਨੂੰ ਧਮਕੀ ਦਿੱਤੀ ਕਿ ਜੇ ਤੁਸੀਂ ਕੋਈ ਕੰਮ ਕੀਤਾ ਤੁਹਾਡੇ ਪਰਿਵਾਰਾਂ ਨੂੰ ਦੇਖਾਂਗੇ ਇਤੋਂ ਮਾੜੀ ਗੱਲ ਕੀ ਹੋ ਸਕਦੀ ਹੈ ਭਗਵੰਤ ਮਾਨ ਜੀ ਜੇ ਤੁਸੀਂ ਇਕਾਲੀ ਦਲ ਨਾਲ ਲੜਾਈ ਲੜਨੀ ਹੈ ਹਿੰਮਤ ਕਰੋ ਸਿੱਧੇ ਲੜੋ ਸਿੱਖ ਕੌਮ ਨਾਲ ਲੜਾਈ ਨਾਲ ਲੜੋ ਤੁਸੀਂ ਆ ਮੁੱਖ ਮੰਤਰੀ ਐਜਾ ਮੁੱਖ ਮੰਤਰੀ ਹੈ ਜਿਹਨੂੰ ਸ਼ਰਮ ਆਉਂਦੀ ਕਹਿੰਦੇ ਕਿ ਸਾਡੇ ਸੂਬੇ ਦਾ ਮੁੱਖ ਮੰਤਰੀ ਹੈ ਇਹਨੇ ਤਾਂ ਜਦੋਂ ਆਪਣੇ ਘਰੇ ਆਪਣਾ ਉਹਦਾ ਆਪਣਾ ਵਿਆਹ ਸੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਤਲਾਸ਼ੀ ਦਵਾਈ ਪੁਲਸ ਤੋਂ ਐਡੀ ਮਾੜੀ ਗੱਲ ਕੀਤੀ ਜਿਹੜਾ ਮੁੱਖ ਮੰਤਰੀ ਸ਼ਰਾਬ ਪੀ ਕੇ ਗੁਰੂ ਘਰ ਜਾ ਸਕਦਾ ਹੈ ਜਿਹੜਾ ਮੁੱਖ ਮੰਤਰੀ ਆਕਾਲ ਤਖਸਾਬ ਨੂੰ ਚੈਲੰਜ ਦੇ ਕਰ ਸਕਦਾ ਹੈ ਜਿਹੜਾ ਮੁੱਖ ਮੰਤਰੀ ਸਿੱਖ ਸਿਧਾਂਤਾਂ ਨੂੰ ਨਹੀਂ ਜਾਣਦਾ ਸਿੱਖਾਂ ਦੀ ਮਰਿਆਦਾ ਨੂੰ ਨਹੀਂ ਜਾਣਦਾ ਸਿੱਖ ਇਤਿਹਾਸ ਬਾਰੇ ਨਹੀਂ ਜਾਣਦਾ ਉਹ ਮਿਕਮਤਰੀ ਸਿੱਖ ਸਿੱਖ ਭਾਵਨਾ ਤੇ ਗੱਲ ਕਰਨਾ ਚਾਹੁੰਦਾ ਮੈਂ ਚੇਤਾਵਨੀ ਦੇਣਾ ਚਾਹੁੰਦਾ ਤੇ ਪੁਲਿਸ ਅਫਸਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਜੇ ਤੁਸੀਂ ਕਿਸੇ ਵੀ ਗੁਰੂ ਘਰ ਜਾਓਗੇ ਤੇ ਤੁਸੀਂ ਉੱਥੇ ਜਾ ਕੇ ਐ ਜੀ ਇਤਲਾਸ਼ੀ ਕਰੋਗੇ ਸਿੱਖ ਕੌਮ ਬਰਦਾਸ਼ਤ ਨਹੀਂ ਕਰੂਗੀ ਜੋ ਆ ਸਾਰਾ ਮਰਿਆਦਾ ਭੰਗ ਤੁਸੀਂ ਜਿਹੜੇ ਕਰ ਰਹੇ ਹੋ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਅਸਿਕ ਸਿੱਖ ਕੌਮ ਕਿਤੇ ਬਰਦਾਸ਼ਤ ਨਹੀਂ ਕਰ ਸਕਦੀ ਆਪਣੇ ਗੁਰੂ ਸਬੰਧ ਦਾ ਨਿਰਾਦਰ ਮੈਂ ਸਿੱਖ ਜਿਹੜੇ ਪੁਲਿਸ ਅਫਸਰ ਐ ਮੈਂ ਉਹਨਾਂ ਨੂੰ ਬੇਨਤੀ ਕਰਾਂ ਰੱਬ ਤੋਂ ਡਰੋ ਪਰਮਾਤਮਾ ਤੋਂ ਡਰੋ ਆ ਜਿਹੜੀ ਤੁਹਾਨੂੰ ਬਰਦੀ ਮਿਲੀ ਆ ਤੁਸੀਂ ਇੰਸਪੈਕਟਰ ਹੋ ਐਸਐਸਪੀ ਹੋ ਜਾਂ ਐਸਪੀ ਹੋ ਗੁਰੂ ਮਹਾਰਾਜ ਨੇ ਤੁਹਾਨੂੰ ਬਣਾਇਆ ਤੇ ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਕਿਸ ਨਾਸਤਿਕ ਦੇ ਕਹਿੰਤੇ ਐਜੇ ਦੋਖੀ ਦੇ ਕਹਿੰਤੇ ਤੁਸੀਂ ਇਸ ਪਵਿੱਤਰ ਸੰਸਥਾ ਚ ਆ ਕੇ ਇੱਕ ਆਪਣੇ ਪੋਲੀਟੀਕਲ ਸਿਆਸਤ ਝੂਠਾ ਬਿਆਨ ਦੇ ਕੇ ਇੱਕ ਸੰਸਥਾ ਦੇ ਉੱਤੇ ਐਡਾ ਵੱਡਾ ਝੂਠਾ ਇਲਜ਼ਾਮ ਲਾਉਣਾ ਇਹ ਤੋਂ ਮਾੜੀ ਗੱਲ ਕੋਈ ਇਨਸਾਨ ਹੀ ਨਹੀਂ ਕਰ ਸਕਦਾ ਤੇ ਮੇਰੇ ਕੋਲ ਹੀ ਕੋਈ ਲਫ਼ਜ਼ ਨਹੀਂ ਹੈ ਕਿ ਕਿੰਨੇ ਸੇ ਲਫਜ਼ਾਂ ਨਾਲ ਇਸ ਮੁੱਖ ਮੰਤਰੀ ਦੇ ਤੇ ਇਹਨਾਂ ਦੀ ਜਿਹੜੀ ਜੁੰਡਲੀ ਹੈ ਜਿਹੜੀ ਪੰਜਾਬ ਵਿੱਚ ਰਾਜ ਕਰ ਰਹੀ ਹੈ ਉਹਨਾਂ ਦੇ ਖਿਲਾਫ ਮੈਂ ਕੁਝ ਬਿਲਕੁਲ ਸ਼ਬਦ ਨਹੀਂ ਹੈ ਕੀ ਕਵਾਂ ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਤਾ ਤੇ ਹੁਣ ਭਰਾ ਭਰਾਵਾਂ ਪਰਾਵਾਂ ਦੀ ਜੰਗ ਕਰਾਉਣਾ ਚਾਹੁੰਦੇ ਐ ਹੁਣ ਧਰਮ ਤੇ ਹਮਲਾ ਕਰਨ ਲੱਗੇ ਐ ਲੋਕਾਂ ਨੂੰ ਪਾੜਨਾ ਚਾਹੁੰਦੇ ਐ ਲੋਕਾਂ ਵਿੱਚ ਲੜਾਈ ਕਰਨਾ ਚਾਹੁੰਦੇ ਐ ਇਸ ਪਵਿੱਤਰ ਸਥਾਨ ਦੀ ਮੈਂ ਕਹਿੰਦਾ ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰੀਂ ਦੇਖ ਲਓ ਸਿੱਖ ਸੰਗਤ ਨੇ ਨਾਲੇ ਸਥਾਨ ਨਾਲ ਖੜ ਗਈ ਹੈ ਮੈਂ ਵੀ ਕਈ ਵਾਰ ਇੱਥੇ ਆਉਣਾ ਹੈ ਇੱਥੇ ਦੇਖਦਾ ਬੜੇ ਸਤਕਾਰ ਨਾਲ ਇੱਥੇ ਗੁਰੂ ਮਹਾਰਾਜ ਦੇ ਪ੍ਰਕਾਸ਼ ਹੁੰਦੇ ਆ ਪਾਠ ਹੁੰਦੇ ਆ ਭੋਗ ਪੈਂਦੇ ਆ ਤੇ ਲਗਾਤਾਰ ਲੜੀਵਾਰ ਚੱਲਦਾ ਰਹਿੰਦਾ ਨੌਨ ਸਟਾਪ ਚੱਲਦਾ ਹੈ ਬਹੁਤ ਵਧੀਆ ਮर्यादा ਤਹਿਤ ਸਾਰੀ ਇੱਥੇ ਚੀਜ਼ਾਂ ਹੁੰਦੀਆਂ ਤੇ ਤੁਸੀਂ ਬਿਗੈਰ ਸੋਚੇ ਸਮਝੇ ਬਿਆਨ ਦੇ ਦਿੱਤਾ ਮੈਨੂੰ ਜਿਹੜੇ ਨਾਲ ਮੈਂਬਰ ਸੀ ਇਸ ਕਮੇਟੀ ਦੇ ਉਹ ਦੱਸ ਰਹੇ ਸੀ ਕਿ ਜਦੋਂ ਉਹਨਾਂ ਨੇ ਐਸ ਆਈ ਡੀ ਭੇਜੀ ਅੰਦਰ ਜੋ ਚੈਕਿੰਗ ਕਰੀ ਸੀ ਕਿ ਬੀ ਬੀ ਸੀ ਅਫਸਰ ਨਾਲ ਦੇ ਨਾਲ ਮੁੱਖ ਮੰਤਰੀ ਨੂੰ ਟੈਲੀਫੋਨ ਤੇ ਦੱਸ ਰਹੀ ਸੀ ਜਿੱਥੇ ਮੁੱਖ ਮੰਤਰੀ ਸਟੇਜ ਤੇ ਸੀ ਮੁਖਸਰ ਸਾਹਿਬ ਮੰਗੀ ਤੇ ਉਹਨੂੰ ਦੱਸ ਰਹੀ ਸੀ ਕਿ ਅਸੀਂ ਇਹ ਚੈੱਕ ਕਰ ਲਿਆ ਜੀ ਤੁਸੀਂ ਦੇ ਦਿਓ ਬਿਆਨ ਤੇ ਮੁੱਖ ਮੰਤਰੀ ਦੇ ਨਾਲ ਦੇ ਨਾਲ ਸਿੱਖ ਕੌਮ ਤੇ ਹਮਲਾ ਕਰਤਾ ਸੂਰਜ ਸੂਚੇ ਪੰਜਾਬੀ ਮਾਨਤਾ ਤੇ ਹਮਲਾ ਕੀਤਾ ਆਇ ਕ ਗੁਰੂ ਸਾਹਿਬ ਨੇ ਆਪਾਂ ਨੂੰ ਸਿਖਾਇਆ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਆ ਮੁੱਖ ਮੰਤਰੀ ਦਾ ਕੰਮ ਵੀ ਹੁੰਦਾ ਹੈ ਸਾਰਿਆਂ ਦਾ ਸਤਿਕਾਰ ਕਰਨਾ ਪਰ ਆ ਮੁੱਖ ਮੰਤਰੀ ਕਹਿੰਦੇ ਲਾਇਕ ਨਹੀਂ ਬੜਾ ਦੁੱਖ ਹੈ ਕਿ ਸਾਡੇ ਪੰਜਾਬ ਨੂੰ ਆ 4 ਸਾਲ ਐਜੇ ਲੋਕਾਂ ਨੇ ਬਰਬਾਦ ਕਰਤਾ ਕੋਈ ਸ਼ਬਦ ਨਹੀਂ ਇਹਨਾਂ ਮੇਰੇ ਕੋਲੇ ਕਿ ਇਹਨਾਂ ਬਾਰੇ ਮੈਂ ਕੀ ਬੋਲਾਂ ਸਰ ਸਰ ਰਮੇਸ਼ ਮਿੱਟੂ ਬਾਰੇ ਕੀ ਬੋਲੋਗੇ ਸਰ ਮਤਲਬ ਸਰ ਰਮੇਸ਼ ਮਿੱਟੂ ਸਰ ਸਾਰੀਆਂ ਰਮੇਸ਼ ਮਿੱਟੂ ਬਾਰੇ ਕੀ ਬੋਲੋਗੇ ਸਰ ਰਮੇਸ਼